ਅਕਾਲ ਤਖਤ ਸਾਹਿਬ ਇੱਕ ਸਾਡੀ ਸਭ ਤੋਂ ਵੱਡੀ ਸੰਸਥਾ ਹੈ।
ਹੂੰ।
ਤੇ ਕੀ ਜਿਹੜੇ ਜਥੇਬੰਦੀਆਂ ਨਿਹੰਗ ਸਿੰਘ ਲਾ ਲਓ ਜਾਂ ਸੰਪਰਦਾਵਾਂ ਲਾ ਲਓ, ਜਿੱਥੇ ਅੱਜ ਵੀ ਜਾਤ ਪਾਤ ਹੈ, ਸਾਨੂੰ ਇਹ ਧਿਆਨ ਦੇਣ ਦੀ ਲੋੜ ਹੈ ਵੀ ਕੀ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੰਘ ਹੈ ਤੇ ਕੀ ਉਹ ਕਿਤੇ ਉਹਨਾਂ ਨੇ ਖਾਕੀ ਕੱਛੇ ਤੇ ਨਹੀਂ ਪਾਏ ਹੋਏ। ਸਾਰੇ ਧਿਆਨ ਦਿਓ ਇਹ ਚੀਜ਼ ਤੇ, ਬੜਾ ਚੀਕਾਂ ਤੇ ਪੈਣੀਆਂ ਪੈਣੀਆਂ ਇਹਨਾਂ ਦੀਆਂ, ਕਿਉਂਕਿ ਚੀਕਾਂ ਪੈਣੀਆਂ ਚਾਹੀਦੀਆਂ, ਚੀਕਾਂ ਪੈਣੀਆਂ ਸਾਰਿਆਂ ਦੀਆਂ, ਕਿਉਂਕਿ ਇਹ ਸਾਨੂੰ ਦੇਖਣਾ ਪੈਣਾ ਹੈ ਵੀ ਕਿਤੇ ਸਾਡੇ ਵਾਲੇ ਲਾਣੇ ਨੇ ਕਈਆਂ ਨੇ ਕਿਤੇ ਥੱਲੇ ਉਹਦੀ ਖਾਕੀ ਨਿੱਕਰਾਂ ਤੇ ਨਹੀਂ ਪਾ ਲਈ ਆ, ਜਿਹੜੇ ਕਿ ਮਨੂ ਸਿਮਰਿਤੀ ਨਹੀਂ ਪੜ੍ਹ ਰਹੇ ਆ, ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਵਿਚਾਰਧਾਰਾ ਨੂੰ, ਉਹਦੀ ਮਰਿਆਦਾ ਨੂੰ ਖੰਡਨ ਕਰ ਰਹੇ ਆ।
ਇਸ ਪੋਡਕਾਸਟ ਤੋਂ ਬਹੁਤ ਚੀਕਾਂ ਪੈਣ ਵਾਲੀਆਂ ਨੇ ਜੀ। ਹੂੰ। ਹੂੰ।
ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਲੜਾਈ ਇਹੀ ਸੀ ਪਹਾੜੀ ਰਾਜੇ ਨਾਲ ਜਾਤ ਪਾਤ ਕਰਕੇ।
ਜੀ।
ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਜਾਤ ਪਾਤ ਰੱਖਦੇ, ਉਹਨਾਂ ਦੀ ਪੰਗਤ ਅੱਡ ਲਾਉਂਦੇ ਤੇ ਉੱਚੇ ਜਾਤਾਂ ਨੂੰ ਅੱਡ ਰੱਖਦੇ, ਤੇ ਲੜਾਈ ਨਹੀਂ ਸੀ।
ਹੂੰ।
ਪਹਾੜੀ ਰਾਜੇ ਦੇ ਪਹਿਲਾਂ ਮਹਾਰਾਜ ਨੂੰ ਕਹਿੰਦੇ ਗੁਰੂ ਮੰਨਦੇ ਤੁਹਾਨੂੰ।
ਹੂੰ।
ਤੇ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਬੰਸ ਵਾਰਿਆ, ਪਰਿਵਾਰ ਵਾਰਿਆ, ਰਾਜ ਭਾਗ ਵਾਰਿਆ, ਕਾਹਦੇ ਲਈ? ਸਾਡੇ ਲਈ। ਤੇ ਜੇ ਅਸੀਂ ਆਹੀ ਕਲੇਸ਼ ਰੱਖਣਾ ਸੀ ਜ਼ਿੰਦਗੀ 'ਚ ਮਨੂ ਸਮ੍ਰਿਤੀ ਵਾਲਾ ਤੇ ਦੋ ਬਾਟੇ ਚੌਥਾ ਪੋੜਾ, ਤੇ ਫਿਰ ਸਾਨੂੰ ਨਿਹੰਗ ਸਿੰਘ ਬਣਨ ਦਾ ਕੀ ਫਾਇਦਾ, ਸਾਨੂੰ ਅੰਮ੍ਰਿਤ ਛਕਣ ਦਾ ਕੀ ਫਾਇਦਾ?
ਜੀ। ਜੀ।
ਜੇ ਅੰਮ੍ਰਿਤ ਛਕ ਕੇ ਵੀ ਕਿਸੇ ਮਜ਼੍ਹਬੀ ਨੇ ਮਜ਼੍ਹਬੀ ਰਹਿਣਾ ਹੈ ਜਾਂ ਜੱਟ ਨੇ ਜੱਟ ਰਹਿਣਾ ਹੈ, ਬਾਹਮਣ ਨੇ ਬਾਹਮਣ ਰਹਿਣਾ ਹੈ, ਫਿਰ ਅੰਮ੍ਰਿਤ ਛਕਣ ਦਾ ਫਾਇਦਾ ਕੀ?
ਜੀ।